ਇਹ ਸਾਨੂੰ ਦੱਸਦੇ ਹੋ ਬਹੁਤ ਥੋੜਾ ਹਰ ਡਿਫਰੈਂਸ ਲੱਗਿਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਹਿਣਾ ਭਾਜੀ ਕੀ ਆ ਵੀ ਜਿਹੜੇ ਪੰਜਾਬ ਦੇ ਸਿਸਟਮ ਆ ਜਿਹੜਾ ਨਾ ਵਿਗੜ ਚੁੱਕਿਆ ਬਹੁਤ ਜ਼ਿਆਦਾ ਵਿਗੜ ਚੁੱਕਿਆ ਵਾ ਹਨਾ ਵੀ ਪ੍ਰਸ਼ਾਸਨ ਵੀ ਇਹਦੇ ਬਾਰੇ ਕੁਝ ਨਹੀਂ ਅਜੇ ਤੱਕ ਕਰ ਰਿਹਾ ਕਿੰਨੀਆਂ ਚੋਰੀਆਂ ਡਕੈਤੀਆਂ ਹਨਾ ਕਿੰਨਾ ਕੁਝ ਹੋ ਰਿਹਾ ਆਮ ਛੜਕਾਂ ਜਿਹੜੇ ਤੁਰੇ ਜਾਂਦੇ ਬੰਦਿਆ ਵਿਚਾਰੇ ਉਹਨਾਂ ਨੂੰ ਘੇਰ ਕੇ ਤੇ ਉਹਨਾਂ ਤੇ ਜਿਹੜੇ ਤੇਜ ਹਥਿਆਰਾਂ ਨਾਲ ਵਾਰ ਕੀਤੇ ਜਾਂਦੇ ਆ ਮੋਬਾਈਲ ਖੋਏ ਜਾਂਦੇ ਆ ਹਨਾ ਕੋ ਲੁੱਟਖੋਹਾਂ ਹੋ ਰਹੀਆਂ ਇਹ ਆਮ ਹੀ ਬਣ ਗਿਆ ਲੁੱਟਖੋਹਾਂ ਦਾ ਪਰ ਜਿਹੜਾ ਮਿਰਤੇ ਹੋਇਆ ਮਿਰਤੇ ਕੋਈ ਲੁੱਟਖੋਹ ਦੀ ਆਸ ਲੈ ਕੇ ਨਹੀਂ ਸੀ ਬੰਦੇ ਆਏ ਉਹ ਤੇ ਮਾਰਨ ਹੀ ਆਏ ਸੀਗੇ ਕਿਉਂਕਿ ਮੈਂ ਆਪਣੇ ਘਰ ਦੇ ਵਿੱਚ ਸੀਗਾ ਤੇ ਉਹ ਮੈਨੂੰ ਮਾਰਦਿਆਂ ਸਾਰੀ ਉਮਰ ਕੇ ਉੱਥੋਂ ਭੱਜ ਗਿਆ ਜੇ ਉਹ ਲੁੱਟਖੋਹ ਦੀ ਨੀਤ ਨਾਲ ਆਏ ਹੁੰਦੇ ਤੇ ਉਹਨਾਂ ਨੇ ਅੰਦਰ ਬਾਹਰ ਕੋ ਲੁੱਟਖੋਹ ਕਰਨੀ ਸੀ ਕੁਝ ਜਾਂ ਤੇ ਸਾਨੂੰ ਆਉਂਦਾ ਨੂੰ ਬਣਦੇ ਸਾਰੇ ਪਰਿਵਾਰ ਨੂੰ ਹਨਾ ਵੀ ਕਹਿੰਦੇ ਵੀ ਜੋ ਹੈਗਾ ਪਰ ਉਹ ਲੁੱਟ ਖੋਹ ਉਹਨਾਂ ਨੇ ਉਹਨਾਂ ਜੋ ਸ਼ਸਤਰ ਦੇ ਮੱਤੇ ਵਾਰ ਕੀਤੇ ਆ ਤੇ ਵਾਰ ਕਰਦਿਆਂ ਸਾਰੀ ਓਬੜ ਕੇ ਉੱਥੋਂ ਭੱਜ ਗਿਆ 12:00 ਵਜੇ 5-7 ਮਿੰਟ ਤੇ ਰਾਤ ਤੇ ਉਹ ਸ਼ਿਵਟ ਗੱਡੀ ਤੇ ਆਏ ਆ ਸ਼ਿਵਟ ਗੱਡੀ ਸਾਡੇ ਘਰ ਤੋਂ ਡੇਢ ਕਿਲਾ ਜਿਹੜੀ ਦੂਰ ਖੜੀ ਸੀ ਮੁੜ ਕੇ ਭੱਜ ਕੇ ਜਾ ਕੇ ਸ਼ਿਵਟ ਗੱਡੀ 'ਚ ਬੈਠੇ ਆ ਇਹ ਹੁਣ ਪ੍ਰਸ਼ਾਸਨ ਹੀ ਸ਼ਿਵਟ ਗੱਡੀ ਜਿਹੜੀ ਆ ਨੇ ਹਨੇਰਾ ਸੀਗਾ ਲਾਈਟ ਹਨੇਰੀ ਆਈ ਹਨੇਰੀ ਦਾ ਕਰਕੇ ਤੇ ਲਾਈਟ ਗਈ ਹੋਈ ਸੀਗੀ ਬੰਦਿਆਂ ਦੀ ਪਛਾਣ ਨਹੀਂ ਹੋ ਸਕੀ ਲਾਈਟ ਜਗਦੀ ਹੁੰਦੀ ਤਾਂ ਸ਼ਾਇਦ ਹੋ ਸਕਦਾ ਵੀ ਬੰਦੇ ਆਪਾਂ ਪਛਾਣ ਸਕਦੇ ਸੀਗੇ ਬੰਦੇ ਪਰ ਹਨੇਰਾ ਸੀਗਾ ਹਨੇਰੇ ਦਾ ਕਰਕੇ ਬੰਦਿਆਂ ਦੀ ਪਛਾਣ ਨਹੀਂ ਹੋਈ ਇਹ ਤੇ ਪੁਲਿਸ ਹੁਣ ਗੱਡੀ ਸ਼ਿਫਟ ਗੱਡੀ ਜਿਹੜੀ ਆ ਉਹ ਕਿਹੜੀ ਛੋਟੀ ਜੀ ਆ ਵੀ ਜਾਂ ਕਿਤੇ ਤਾਂ ਨੂੰ ਉੱਡ ਗਿਆ ਦੋ ਤਿੰਨ ਨੰਬਰ ਗੱਡੀ ਦਾ ਜਾਂ ਕੋਈ ਪੜ ਰਿਹਾ ਨਹੀਂ ਗੱਡੀ ਡੇਢ ਕਿਲੇ ਤੇ ਖੜੀ ਸੀਗੀ ਡੇਢ ਕਿੱਲੇ ਤੇ ਗੱਡੀ ਖੜੀ ਸੀ ਪਰ ਜਦੋਂ ਅਸੀਂ ਮੁੜ ਕੇ ਸਾਡੇ ਕੋਲੇ ਸਰਪੰਚ ਸਾਹਿਬ ਬੰਦੇ ਹੋਰ ਜਦੋਂ ਆ ਗਏ ਸਾਡੇ ਫੋਨ ਕਰਦੇ ਪੰਜ ਸੱਤ ਮਿੰਟਾਂ ਜੀ ਉਹ ਗੱਡੀ ਫੇਰ ਸਾਡੇ ਲਾਗੋ ਦੀ ਨੰਗੀ ਹੈਗੀ ਆ ਪਰ ਸਾਡੇ ਦਿਮਾਗ ਵਿੱਚ ਇਹ ਗੱਲ ਨਹੀਂ ਸੀ ਵੀ ਇਹ ਗੱਡੀ ਉਹੀ ਹੋ ਸਕਦੀ ਲੇਟਾ ਦੂਰ ਉਹ ਜਗਦੀਆਂ ਸੀ ਸਾਡੇ ਲਾਗੋ ਨਗਾ ਕੇ ਗੱਡੀ ਲੈ ਗਏ ਆ ਸਾਨੂੰ ਪਤਾ ਹੁੰਦਾ ਸੀ ਉਹਦਾ ਨੰਬਰ ਉਹਦੋਂ ਨੋਟ ਕਰ ਸਕਦੇ ਸੀਗੇ ਪਰ ਸਾਡੇ ਦਿਮਾਗ ਵਿੱਚ ਇਹ ਗੱਲ ਹੈ ਨਹੀਂ ਸੀਗੀ ਕਿਸੇ ਦੇ ਸ਼ੱਕ ਨਹੀਂ ਛੱਕ ਨੀਗਾ ਪੱਤਰਕਾਰੀ ਦੇ ਤੌਰ ਤੇ ਕਈਆਂ ਨੂੰ ਸੱਚ ਜਿਹੜਾ ਚੁਬਦਾ ਹੁੰਦਾ ਵਾ ਤੇ ਹੁਣ ਤੇ ਪੁਲਿਸ ਹੀ ਆ ਵੀ ਉਹ ਗੱਡੀ ਦੇ ਵਿੱਚ ਜਿਹੜੇ ਨੰਬਰ ਨੰਬਰ ਟ੍ਰੇਸ ਕਰਕੇ ਬੰਦੇ ਜਿਹੜੇ ਲੱਭੇ ਮੋਬਾਈਲਾਂ ਤੋਂ ਵੀ ਬੰਦੇ ਲੱਭ ਜਾਂਦੇ ਆ ਟ੍ਰੇਸ ਕਰਕੇ ਹਨਾ ਤੇ ਗੱਡੀ ਦੇ ਨੰਬਰ ਤੋਂ ਵੀ ਬੰਦਾ ਲੱਭ ਜਾਣਾ ਲੱਭਣਾ ਹੋਵੇ ਹੀ ਪ੍ਰਸ਼ਾਸਨ ਦੇ ਬੰਦਾ ਰਾਤੋਂ ਦਿਨ ਨਹੀਂ ਚੜ੍ਹ ਦਿੰਦੀ